ਆਪਾਂ ਨੂੰ ਤੇ ਇੱਕ ਦੂਜੇ ਦੀ ਨਹੀਂ ਸੁਣਦੀ। ਕਹਿੰਦੇ ਮਹਾਰਾਜ ਦੇ ਅਰਥ ਦੱਸੋ। ਜਿੰਨੇ ਉੱਥੇ ਕੜਾਹੇ ਤੇ ਬੈਠੇ ਸਾਰੇ ਆ ਗਏ। ਮਹਾਰਾਜ ਕਹਿੰਦੇ ਛਕਾਓ ਬਾਅਦ ਚ, ਰੌ ਤੇ ਗੁੜ ਪਹਿਲਾਂ ਸੁਣ ਲਓ। ਕਹਿੰਦੇ ਇਸ ਗੁੜ ਨੇ ਮੈਨੂੰ ਇਹ ਬੇਨਤੀ ਕੀਤੀ ਕਿ ਬਾਬਾ ਧੰਨ ਤੂੰ ਅੱਜ ਮੇਰੇ ਕੋਲ ਆ ਗਿਆ, ਮੈਨੂੰ ਬਖਸ਼ ਲਈ। ਕਹਿੰਦੇ ਮੈਂ ਮਾਣ ਕੀਤਾ ਸੀ ਜਦੋਂ ਮੈਨੂੰ ਲਾਇਆ ਸੀ ਨਾ ਖੇਤਾਂ 'ਚ, ਅਜੇ ਮੈਂ 3 ਕੁ ਫੁੱਟ ਹੋਇਆ ਸੀ ਤੇ ਮੈਂ ਅੱਖਾਂ ਵਿਖਾਉਣੀਆਂ ਸ਼ੁਰੂ ਕੀਤੀਆਂ। ਅੱਖਾਂ ਪਤਾ ਕੀ ਹੁੰਦੀਆਂ? ਗੰਨੇ ਦੇ ਉੱਤੇ ਛੋਟੇ ਛੋਟੇ ਨਿਕਲੇ ਹੋਏ ਹੈ। ਹਾਂ, ਤੇ ਉਹ ਅੱਖਾਂ ਵਿਖਾਈਆਂ। ਹੁਣ ਆਪਾਂ ਵੀ ਥੋੜ੍ਹੀਆਂ ਅੱਖਾਂ ਵਿਖਾਉਣੇ ਕਿਸੇ ਨੂੰ, ਐਦਾਂ ਵੇਖੀਦਾ ਐਂ ਕਰਕੇ। ਕਹਿੰਦੇ ਕਿਤੇ ਮਰ ਜੇ ਨਾ, ਆਖੋ ਸਤਨਾਮ, ਕਿਤੇ ਖਤਮ ਹੋ ਜੇ ਨਾ। ਤੋ ਇਸ ਕਰਕੇ ਭਾਵਨਾ ਹੀ ਇੱਦਾਂ ਦੀ ਹੈ। ਤੂੰ ਪਿਆਰ ਮਾਰੇ ਵਧਾਉਣ। ਕਹਿੰਦੇ ਮੈਂ ਬੀਜਿਆ ਤੇ ਮੈਂ ਛੋਟਾ ਜਿਹਾ ਸੀ ਤੇ ਅੱਖਾਂ ਵਿਖਾਉਣੀਆਂ ਸ਼ੁਰੂ ਕਰਤੀਆਂ। ਕਹਿੰਦੇ ਫਿਰ ਮੇਰੇ ਵਿੱਚ ਰਸ ਭਰਿਆ ਤੇ ਮੈਨੂੰ ਇੰਨਾ ਰਸ ਦਾ ਨਸ਼ਾ ਚੜ੍ਹ ਗਿਆ, ਹੰਕਾਰ ਹੋ ਗਿਆ। ਕਈਆਂ ਨੂੰ ਆਪਣੇ ਸੋਹਣੇਪਨ ਦਾ ਹੈ, ਜੇ ਕੋਈ ਉੱਦਾਂ ਵੀ ਬੁਲਾ ਲੇ ਨਾ ਤਾਂ ਉਹਦਾ ਤਾਂ ਖਰੇ ਮੈਂ ਸੋਹਣਾ ਤਾਂ ਮੈਨੂੰ ਇੱਦਾਂ ਕਰਦੇ। ਉਹ ਮਾਣ ਕਰਨਗੇ ਸਗੋਂ ਅੱਗੋਂ ਬੋਲਦੇ ਨਹੀਂ ਹੈ। ਕਾਹਦਾ ਮਾਣ ਕਰਦਾ ਏ, ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਕੀ ਝਗੜਾ ਆਪਣਾ, ਨਾ ਤੂੰ ਰਹਿਣਾ ਨਾ ਸੜ ਜਾਣਾ ਸਭ ਨੇ।
ਮੈਂ ਰਹਿਣਾ,
ਜੋ ਲਿਖਿਆ ਵਿੱਚ ਮੁਕੱਦਰਾਂ ਦੇ ਉਹੀਓ ਤੂੰ ਲੈਣਾ ਤੇ ਉਹੀਓ ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ ਤੇ ਨਾ।
ਮੈਂ ਲੈਣਾ, ਮੈਂ ਰਹਿਣਾ।
ਜਦੋਂ ਸਮਾਂ ਆ ਗਿਆ ਤੁਰ ਜਾਣਾ ਆਪਾਂ, ਪ੍ਰਾਹੁਣੇ ਮੇਲ ਇੱਕ ਦੂਜੇ ਨਾਲ ਪ੍ਰੇਮ। ਤੋ ਕਹਿੰਦੇ ਰਸ ਦਾ ਮਾਣ ਕੀਤਾ ਕਈਆਂ ਨੂੰ, ਜੋਬਨ ਪੈਸੇ ਦੀ ਬੜੀ ਬੜੀ ਜ਼ਿਆਦੀ ਹੰਕਾਰ ਦੀ ਬੋ ਹੈ। ਕਈ ਵਾਰੀ ਪੰਗਤ 'ਚ ਬੈਠੇ ਹੋਣਗੇ, ਲਾਗੇ ਕੋਈ ਉਹੋ ਜਿਹਾ ਆ ਜੇ ਤੇ ਉੱਠ ਕੇ ਕਈ ਪਾਸੇ ਹੋ ਜਾਂਦੇ ਪੰਗਤ 'ਚੋਂ, ਇੰਨਾ ਹੰਕਾਰੀ ਕੋ। ਕਹਿੰਦੇ ਬਾਬਾ ਕਹਿੰਦਾ ਗੰਨੇ ਨੇ ਰਸ ਦਾ ਮਾਣ ਕੀਤਾ ਤੇ ਅੱਖਾਂ ਵਿਖਾਈਆਂ, ਭਰ ਗਿਆ ਰਸ ਦੇ ਨਾਲ। ਤੇ ਜਦੋਂ ਰਸ ਦਾ ਹੰਕਾਰ ਕੀਤਾ ਫਿਰ ਕਿਸਾਨ ਆਇਆ ਦਾਤਰ ਲੈ ਕੇ ਤੇ ਉਹਨੇ ਜੜ੍ਹਾਂ ਤੋਂ ਵੱਢ ਲਿਆ। ਜਦੋਂ ਵੱਢ ਲਿਆ ਕਹਿੰਦੇ ਵੇਖ ਜੇ ਮਿੱਠਾ ਕੱਟਿਆ, ਕੱਟ ਕੁੱਟ ਫਿਰ ਟੋਟੇ ਕਰਕੇ ਪੋਰੀਆਂ ਦੇ ਪੰਡ ਬੰਨ੍ਹ ਲਈ ਤੇ ਕਿੱਥੇ ਲੈ ਗਿਆ ਜਿੱਥੇ ਵੇਲਣਾ ਚੱਲਦਾ ਸੀ। ਜਦੋਂ ਵੇਲਣੇ ਵੱਲ ਗੰਨੇ ਨੇ ਵੇਖਿਆ ਤੇ ਤਰੇਲੀਆਂ ਪੈ ਗਈਆਂ ਵੀ ਮੈਂ ਤਾਂ ਬੜਾ ਹੰਕਾਰ ਮਾਣ ਕਰਦਾ ਸੀ, ਹੁਣ ਕਿੱਥੇ ਭੱਜੂ। ਮਹਾਰਾਜ ਕਹਿੰਦੇ ਅੱਜ ਕਰ ਲਾ, ਕਰ ਲਾ ਕੇਸਾਂ ਦੀ ਬੇਅਦਬੀ, ਕਰ ਲਾ ਮਾਣਾਈਆਂ, ਘੁੰਮ ਲਾ, ਜਿੱਦਣ ਵੇਲਣਾ ਮੌਤ ਦਾ ਆਇਆ ਤਰੇਲੀ ਤਾਂ ਉੱਥੇ ਪੈਣੀ। ਕਈ ਕਹਿਣਗੇ ਬਾਬਾ ਅਸੀਂ ਆਪਣਾ ਕਰਦੇ ਮੇਕਅਪ, ਤੁਹਾਡਾ ਢਿੱਡ ਪੀੜ ਹੁੰਦਾ ਹੈ, ਤੁਸੀਂ ਨਾ ਆਪ ਕਰਨਾ ਕਿਸੇ ਨੂੰ ਤਾਂ ਕਰਨ ਦਿਓ। ਹੁਣ ਇਹਦੇ ਅਰਥ ਸਮਝਿਓ ਧਿਆਨ ਨਾਲ। ਮਹਾਰਾਜ ਸਾਹਿਬ ਕਹਿੰਦੇ ਜਦੋਂ ਗੰਨੇ ਨੇ ਰਸ ਦਾ ਤੇ ਅੱਖਾਂ ਵਿਖਾਈਆਂ ਤੇ ਕਿਸਾਨ ਨੇ ਕੱਟਿਆ, ਜਦੋਂ ਵੇਲਣੇ ਦੇ ਕੋਲ ਖੜਿਆ ਤੇ ਤਰੇਲੀ ਪੈ ਗਈ। ਕਹਿੰਦੇ ਰਸ ਕਸ ਟਟਰ ਪਾਈਐ, ਜਦੋਂ ਫੜ ਕੇ ਗਲੋਂ ਵੇਲਣੇ ਦੇ ਵਿੱਚ ਦਿੱਤਾ ਸਾਰਾ ਹੀ ਨਿਚੋੜ ਕੇ ਰੱਖਤਾ।
ਤੇ ਆਪਾਂ ਨੂੰ ਜਦੋਂ ਅੱਗ 'ਚ ਰੱਖਿਆ, ਉਹਨੇ ਛੱਡਣਾ ਥੋੜ੍ਹਾ ਕੁਛ। ਬਾਣੀ ਕੀ ਕਹਿੰਦੀ ਹੈ? ਹਾਡ ਜਲੇ ਜਿਉਂ ਕਹਿੰਦੇ ਆ ਗੋਰੇ ਗੋਰੇ ਹੱਡ ਇਦਾਂ ਸੜ ਜਾਣੇ ਜਿਵੇਂ ਲੱਕੜਾਂ।
ਲਾਕੜੀ।
ਕੇਸ ਜਲੇ ਕਈਆਂ ਦੇ ਕੇਸ ਬੜੇ ਸੁੰਦਰ ਹੁੰਦੇ ਆ, ਰੱਬ ਦੀ ਨਿਆਮਤ ਹੁੰਦੀ ਕਈਆਂ ਤੇ ਬੜੀ ਕਿਰਪਾ ਭੈਣਾਂ ਵੀਰਾਂ ਤੇ, ਉਹਨਾਂ ਦੇ ਕੇਸ ਧਰਤੀ ਨਾਲ ਲੱਗਦੇ ਆ।
ਜਿਉ ਘਾਸ।
ਇਹ ਰਹਿਮਤ ਹੈ, ਮਹਾਰਾਜ ਦਾ ਤੋਹਫਾ ਹੁੰਦਾ ਹੈ ਵੀ ਸੁੰਦਰਤਾ ਦਾ ਇੱਕ ਗੁਣ ਹੈ। ਜਿੱਥੇ 32 ਗੁਣ ਸੁੰਦਰਤਾ ਦੇ ਮੰਨੇ ਜਾਂਦੇ, ਇਹ ਵੀ ਇੱਕ ਗੁਣ ਹੈ। ਕੇਸ ਨਾ ਹੋਣ ਤੇ ਸੁੰਦਰਤਾ ਅਧੂਰੀ ਰਹਿ ਜਾਂਦੀ ਹੈ। ਕਈਆਂ ਦਾ ਚਿਹਰਾ ਇੰਨਾ ਸੁੰਦਰ ਹੁੰਦਾ ਭੈਣਾਂ ਵੀਰਾਂ ਦਾ, ਕੇਸ ਨਹੀਂ ਹੈਗੇ, ਕੇਸਾਂ ਤੋਂ ਕਰੂਪ ਹੈ। ਕਈਆਂ ਦਾ ਰੰਗ ਭਾਵੇਂ ਕਾਲਾ, ਕੇਸ ਬੜੇ ਸੁੰਦਰ ਹੁੰਦੇ ਲੰਮੇ ਲੰਮੇ, ਤਾਂ ਬਹੁਤ ਉਹਦੇ ਨਾਲ ਬੰਦੇ ਦੀ ਦੁੱਗਣੀ ਬਖਸ਼ਿਸ਼ ਵੱਧਦੀ। ਤੋ ਕਹਿੰਦੇ ਜਦੋਂ ਗੰਨੇ ਨੂੰ ਵੇਲਣੇ ਦੇ ਵਿੱਚ ਪਾਇਆ, ਉਹਨੇ ਪੀਹਤਾ, ਇੱਕ ਪਾਸੇ ਰਸ ਨਿਕਲ ਗਿਆ, ਦੂਜੇ ਪਾਸੇ ਛਿੱਲੜਾਂ ਨਿਕਲ ਗਈਆਂ। ਉੱਥੇ ਬਸ ਨਹੀਂ ਹੋਈ, ਰਸ ਨੂੰ ਕੜਾਹੇ 'ਚ ਪਾ ਕੇ ਤੇ ਜਿਹੜਾ ਉਹਦਾ ਛਿਲਕਾ ਲੱਥਾ ਸੀ ਨਾ, ਭੀ ਸੋ ਫੋਗ ਸੰਭਾਲੀਐ। ਕਿਸਾਨ ਕਹਿੰਦਾ ਇਹਨੂੰ ਵੀ ਸੁੱਟਣਾ ਨਹੀਂ, ਇਹਨੂੰ ਸੁਕਾਓ, ਚੁੱਲ੍ਹੇ 'ਚ ਡਾਹ ਤਾ। ਜਿਹੜੇ ਤਨ ਦਾ ਮਾਣ ਕਰਦਾ ਸੀ ਗੰਨਾ, ਉਹ ਛਿੱਲ ਨੂੰ ਸੁਕਾ ਕੇ, ਜਿਹਨੂੰ ਆਪਾਂ ਖੋਰੀ ਕਹਿੰਦੇ ਆ, ਉਹਨੂੰ ਥੱਲੇ ਲਾਹ ਦਿੱਤਾ। ਜਿਹੜਾ ਰਸ ਸੀ ਕੜਾਹੇ 'ਚ ਪਾ ਕੇ ਜਦੋਂ ਉਹਦੇ ਸਰੀਰ ਨੇ ਉਹਨੂੰ ਸਾੜਿਆ ਦਬਾ ਦਬਾ ਕੇ, ਰੌਹ ਨੂੰ ਰਾੜ ਰਾੜ ਕੇ, ਤੇ ਫਿਰ ਜਾ ਕੇ ਜਦੋਂ ਬਾਬੇ ਦੀ ਕਥਾ ਸੰਪੂਰਨ ਹੋਈ, ਮਹਾਰਾਜ ਕਹਿੰਦੇ ਮਰਦਾਨਿਆ ਕੀ ਹੋਇਆ? ਕਹਿੰਦਾ ਬਾਬਾ ਭੁੱਖ ਹੀ ਖਤਮ ਹੋ ਗਈ, ਆਖੋ ਸਤਨਾਮ। ਮਹਾਰਾਜ ਕਹਿੰਦੇ ਹੁਣ ਨਹੀਂ ਕਹਿੰਦਾ, ਤੂੰ ਤਾਂ ਕਹਿੰਦਾ ਸੀ ਗੁੜ, ਕਹਿੰਦਾ ਮੈਨੂੰ ਛੇਤੀ ਛੇਤੀ ਖਾ ਲਓ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਤੇਰੀਆਂ ਰਮਜਾਂ ਬੜੀਆਂ ਡੂੰਘੀਆਂ, ਮੈਂ ਤਾਂ ਤੈਨੂੰ ਦੇਖਿਆ ਤੂੰ ਖੁਦਾਏ ਦੇਖਿਆ, ਮੈਂ ਤੇਰਾ ਡੂਮ ਤੂੰ ਖੁਦਾਏ ਦਾ ਡੂਮ, ਮੈਂ ਤੈਨੂੰ ਪਾਇਆ ਬਾਬਾ ਤੂੰ ਰੱਬ ਨੂੰ ਪਾਇਆ, ਤੇਰੇ ਮੇਰੇ ਵਿੱਚ ਕਾਈ ਅੰਤਰ ਨਹੀਂ, ਬਸ ਥੋੜ੍ਹਾ ਹੀ ਅੰਤਰ ਹੈ। ਬਾਬੇ ਨਾਨਕ ਨੇ ਛਾਤੀ ਨਾਲ ਲਾ ਕੇ ਆਖਿਆ ਮਰਦਾਨਿਆ ਇਦਾਂ ਨਹੀਂ ਕਹਿਣਾ, ਤੇਰੇ ਮੇਰੇ ਵਿੱਚ ਥੋੜ੍ਹਾ ਵੀ ਅੰਤਰ ਨਹੀਂ, ਤੂੰ ਮੇਰਾ ਹੀ ਤੇ ਮੈਂ ਤੇਰਾ ਹੀ, ਆਪਾਂ ਇੱਕੋ ਜਿਹੇ ਭਾਈ ਹੋਏ ਆਹੇ। ਐਸੇ ਬਚਨ ਮਹਾਰਾਜ ਨੇ ਕੀਤੇ, ਫਿਰ ਸਾਰਿਆਂ ਨੂੰ ਗੁੜ ਛਕਾਇਆ। ਉਧਾਰ।